AMRITSAR ਦੇ ਮੁਸਤਫਾਬਾਦ 'ਚ ਨਸ਼ੇ ਨੂੰ ਰੋਕਣ ਨੂੰ ਲੈ ਕੇ ਚੱਲੀਆਂ ਗੋਲੀਆਂ।
ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ, ਉਹ ਸਮੈਕ ਵੇਚਦੇ ਸੀ, ਉਹਨਾਂ ਨੂੰ ਰੋਕਿਆ, ਇਸ ਕਰਕੇ ਉਹ ਆਪਣੇ ਹਥਿਆਰ ਲੈ ਕੇ ਆਏ। ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ।
8 ਤੋਂ 10 ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਨੇ ਗੋਲੀਆਂ।
ਕਿਹਾ ਕਿ ਨਸ਼ੇ?
ਰੋਕਿਆ ਵੀ ਤੁਸੀਂ ਬੰਦਿਆਂ ਨੂੰ, ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦਿਓ, ਤੁਸੀਂ ਬੱਚਿਆਂ ਨੂੰ ਨਾ ਨਸ਼ਿਆਂ ਤੇ ਲਾਓ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਇਹ ਕਾਰਨ ਇਹਨਾਂ ਨੇ ਗਲਤ ਸਮਝਿਆ। ਉਹ ਗਲ ਪਏ ਉਹਨਾਂ ਦੇ, ਮੇਰੇ ਵੀ ਨਾਲ ਗਲ ਪਏ। ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਹੀ ਤੇ ਅਸੀਂ ਦੋਵੇਂ ਮਾਂ ਪੁੱਤ ਉੱਥੇ ਮਸਾਂ ਬਚੇ ਆ।
ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਜਾਂਚ ਕੀਤੀ ਸ਼ੁਰੂ। ਆਲੇ ਦੁਆਲੇ ਦੇ ਖੰਗਾਲੇ ਜਾ ਰਹੇ ਨੇ CCTV ਕੈਮਰੇ। ਉੱਥੇ ਹੀ ਲੋਕਾਂ ਵੱਲੋਂ ਕੁਝ ਗੋਲੀਆਂ ਦੇ ਖੋਲ ਵੀ ਪੁਲਿਸ ਅਧਿਕਾਰੀਆਂ ਨੂੰ ਸੌਂਪੇ ਗਏ। AMRITSAR ਵਿੱਚ ਲਗਾਤਾਰ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਆਏ ਦਿਨ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਇਹਨਾਂ ਹੱਥਾਂ ਵਿੱਚ ਹਥਿਆਰ ਕਿੱਥੋਂ ਆ ਰਹੇ ਨੇ, ਇਹ ਵੀ ਸੋਚਣ ਵਾਲੀ ਗੱਲ ਹੈ। ਤੇ ਜੇਕਰ ਗੱਲ ਕਰੀਏ ਨਸ਼ੇ ਦੀ, ਤੇ ਨਸ਼ੇ ਦਾ ਕਾਰੋਬਾਰ ਵੀ ਲਗਾਤਾਰ ਵਧਦਾ ਜਾ ਰਿਹਾ ਹੈ। ਨੌਜਵਾਨ ਨਸ਼ੇ ਵਿੱਚ ਲੁਪਤ ਹੋ ਰਹੇ ਨੇ। ਉੱਥੇ ਹੀ ਦੇਰ ਰਾਤ AMRITSAR ਦੇ ਮੁਸਤਫਾਬਾਦ ਇਲਾਕੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਇਲਾਕੇ ਵਿੱਚ ਕੁਝ ਨੌਜਵਾਨ ਨਸ਼ਾ ਵੇਚਦੇ ਸਨ ਤੇ ਉਹਨਾਂ ਦੇ ਬੱਚੇ ਗੁਰਸਿੱਖ ਨੇ ਤੇ ਸਿੱਖੀ ਦੇ ਲਈ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਨੇ। ਜਦੋਂ ਉਹਨਾਂ ਨੇ ਇਹਨਾਂ ਨੌਜਵਾਨਾਂ ਨੂੰ ਨਸ਼ਾ ਰੋਕਣ ਤੋਂ ਮਨਾ ਕੀਤਾ ਤਾਂ ਉਹਨਾਂ ਨੇ ਆਪਣੇ ਕੁਝ ਸਾਥੀਆਂ ਨੂੰ ਨਾਲ ਲਿਜਾ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਉੱਥੇ ਹੀ ਪੀੜਤ ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਈ। ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉਹਨਾਂ ਕਿਹਾ ਕਿ ਅਸੀਂ ਕੁਝ ਗੋਲੀਆਂ ਤੇ ਖੋਲ ਪੁਲਿਸ ਅਧਿਕਾਰੀਆਂ ਨੂੰ ਸੌਂਪ ਦਿੱਤੇ ਨੇ। ਇਸ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੁਸਤਫਾਬਾਦ ਇਲਾਕੇ ਵਿੱਚ ਪਹੁੰਚੇ ਹਾਂ ਤੇ ਕੁਝ ਗੋਲੀਆਂ ਦੇ ਖੋਲ ਵੀ ਸਾਨੂੰ ਬਰਾਮਦ ਹੋਏ ਨੇ। ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਉਹਦੇ ਰਹਿਣੇ ਤੇ ਕੀ ਗੱਲ ਹੋਈ ਸਾਰੀ?
ਭਾਜੀ, ਮੇਰਾ ਨਾਮ ਮਨਜੀਤ ਕੌਰ, ਮੁਸਤਫਾਬਾਦ ਦੇ ਰਹਿਣ ਵਾਲੇ, ਮੇਨ ਬਾਜ਼ਾਰ। ਤੇ ਭਾਜੀ, ਅਸੀਂ ਉੱਥੇ ਮਾਂ ਪੁੱਤ ਉੱਥੇ ਖਲੋਤੇ ਬਾਜ਼ਾਰ 'ਚ ਤੇ ਇਹ ਬੇਟੇ ਮੇਰੇ ਨੇ ਨਾ, ਉਹ ਸਿੱਖੀ ਨੂੰ ਬਿਲੋਂਗ ਕਰਦਾ ਤੇ ਉਹਨਾਂ ਨੇ ਹਾਂਜੀ, ਮੇਰੇ ਹਾਂਜੀ, ਤੇ ਇਹ ਨਸ਼ੇ ਵੇਚਦੇ ਆ।
ਉਹ ਸਿੱਖੀ ਨੂੰ ਬਿਲੋਂਗ ਤੁਹਾਡਾ ਬੇਟਾ ਸਿੱਖੀ ਨੂੰ ਬਿਲੋਂਗ? ਅੱਛਾ ਜੀ।
ਉਹ ਨਸ਼ੇ ਵੇਚਣ ਤੋਂ ਇਹ ਕਾਰਨ ਡੱਕਿਆ ਉਹਨਾਂ ਨੂੰ।
ਤੁਹਾਡੇ ਬੇਟੇ ਨੇ ਰੋਕਿਆ ਕਿ ਨਸ਼ੇ?
ਰੋਕਿਆ ਵੀ ਤੁਸੀਂ ਬੰਦਿਆਂ ਨੂੰ, ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦਿਓ, ਤੁਸੀਂ ਬੱਚਿਆਂ ਨੂੰ ਨਾ ਨਸ਼ਿਆਂ ਤੇ ਲਾਓ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਇਹ ਕਾਰਨ ਇਹਨਾਂ ਨੇ ਗਲਤ ਸਮਝਿਆ ਤੇ ਉਹਨਾਂ ਨੇ ਮਤਲਬ ਹਾਂਜੀ, ਉਹ ਗਲ ਪਏ, ਉਹ ਗਲ ਪਏ ਉਹਨਾਂ ਦੇ, ਮੇਰੇ ਵੀ ਨਾਲ ਗਲ ਪਏ।
ਹਾਂ, ਮਤਲਬ ਦੂਸਰੇ ਬੰਦੇ ਨੇ ਤੁਹਾਡੇ ਬੇਟੇ ਤੇ ਗੋਲੀਆਂ ਗਾਲੀਆਂ ਚਲਾਈਆਂ ਤੇ ਕੁੱਟਿਆ। ਹਾਂਜੀ, ਬੜੀ ਮੁਸ਼ਕਲ ਬਚੀ।
ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਹੀ ਤੇ ਅਸੀਂ ਦੋਵੇਂ ਮਾਂ ਪੁੱਤ ਉੱਥੇ ਮਸਾਂ ਬਚੇ ਆ ਵੀ।
ਤੁਹਾਡੇ ਕਹਿਣ ਦਾ ਨਸ਼ੇ ਰੋਕਣ ਤੋਂ ਕਿਤੇ ਉਹਨਾਂ ਨੇ ਗੋਲੀਆਂ ਚਲਾਈਆਂ ਜੀ?
ਤੇ ਗੋਲੀਆਂ ਚਲਾਈਆਂ।
ਕਿੰਨੇ ਕੁ ਬੰਦੇ ਸੀ ਟੋਟਲ ਜੀ?
ਉਹ ਹੈਗੇ ਜੇ 10-15 ਜਣੇ। ਕੋਈ ਨਹੀਂ ਸੁਣਾਈ ਕੀਤੀ ਪੁਲਿਸ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਅਸੀਂ ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਤੇ ਲੜਾਈ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਅਸੀਂ ਰਾਤ ਪੁਲਿਸ ਨੂੰ ਕਾਲ ਕੀਤੀ, ਜਦੋਂ ਲੜਾਈ ਹੋਣ ਦੀ ਨਾ, ਉਸੇ ਵੇਲੇ ਅਸੀਂ ਦੋ ਤਿੰਨ ਵਾਰ ਉਹਨਾਂ ਨੂੰ ਕਾਲ ਕੀਤੀ, ਉਹ ਨਹੀਂ ਆਏ।
ਕੀ ਸਮਝਦੇ, ਕਿਉਂ ਨਹੀਂ ਆਏ ਪੁਲਿਸ ਵਾਲੇ ਜੀ?
ਇਹ ਹੁਣ ਅਸੀਂ ਨਹੀਂ ਜਾਣਦੇ ਕਿ ਵੀ ਇਹਨਾਂ ਨੇ ਮਤਲਬ ਕੋਈ ਪੈਸੇ ਦਾ ਹਿਸਾਬ ਕਿਤਾਬ ਆ ਕਿ ਕੀ ਹਿਸਾਬ ਆ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਬੰਦਿਆਂ ਦੇ ਜਿਨ੍ਹਾਂ ਨੇ?
ਹਾਂਜੀ, ਇਹਨਾਂ ਨੇ ਪਹਿਲਾਂ ਵੀ ਇਹਨਾਂ ਨੇ ਏਦਾਂ ਗੋਲੀ ਦੇ ਨਸ਼ਿਆਂ ਦਾ ਗੋਲੀ ਦਾ ਇਹਨਾਂ ਨੇ ਪਹਿਲਾਂ ਵੀ ਹੈਗਾ।
ਜੇਲ੍ਹ ਚੋਂ ਆਇਆ ਪਹਿਲਾਂ।
ਜੇਲ੍ਹ 'ਚ 2-2 3-3 ਸਾਲ ਕੱਟ ਗਏ।
ਮੇਰੇ ਨਾਲ ਤੇ ਕੀ ਗੱਲ ਹੋਈ ਸਾਰੀ?
ਅੱਛਾ ਭਾਈ, ਮੇਰਾ ਨਾਮ ਬਲਵਿੰਦਰ ਕੌਰ ਹੈ, ਬਿਜਲੀ ਘਰ ਮੁਸਤਾਬਾਦ ਦੇ ਰਹਿਣ ਵਾਲੇ ਆ।
ਹਾਂਜੀ, ਕੀ ਗੱਲ ਹੋਈ ਅੱਜ ਸਾਰੇ ਇਲਾਕਾ ਇਕੱਠਾ ਹੋਇਆ, ਕੀ ਗੱਲ ਹੋਈ?
ਹਾਂਜੀ, ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਉਹ ਸਮੈਕ ਵੇਚਦੇ ਸੀ, ਉਹਨਾਂ ਨੂੰ ਰੋਕਿਆ, ਇਸ ਕਰਕੇ ਉਹ ਆਪਣੇ ਹਥਿਆਰ ਲੈ ਕੇ ਆਏ।
ਹਾਂਜੀ।
ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ।
ਹਾਂਜੀ, ਕਿੰਨੇ ਬੰਦੇ ਆਏ ਸੀ ਜੀ?
ਬੰਦੇ ਤੇ ਪੰਜ ਤੇ ਹੀ ਪਛਾਣ ਚ ਕਰਦੇ, ਬਾਕੀ ਸਾਨੂੰ ਨਹੀਂ ਪਤਾ। ਉਹ ਹੈਗੇ 8 10 10 11 ਵਜੇ ਦਾ ਟਾਈਮ ਸੀ, ਇਹਦੇ ਵਿੱਚ ਵਿੱਚ ਟਾਈਮ ਤੇ ਵੇਖਿਆ।
ਲੜ ਲਿਆ ਗਿਆ। ਪੁਲਿਸ ਨੂੰ ਇਸ ਬਾਰੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਰਾਤੀ 2 ਵਜੇ ਕੰਪਲੇਨ ਕਰਕੇ ਆਂਦੇ, ਕੰਪਲੇਨ ਤੁਹਾਡੀ ਤਾਂ ਲਿਖਣੀ, ਮੁੰਡੇ ਨਾਲ ਲੈ ਕੇ ਆਓ, ਫਿਰ ਤੁਹਾਡੀ ਕੰਪਲੇਨ ਲਿਖਣੀ ਹੈ। ਫਿਰ ਹਾਂਜੀ, ਲਿਖਵਾਈ ਹੈ।
ਹਾਂਜੀ, ਹੁਣ ਤੁਹਾਡੇ ਕੰਪਲੇਂਟ ਪਾਈ ਗਈ ਹੁਣ? ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਨੇ ਗੋਲੀ ਵਗੈਰਾ ਚਲਾਈ?
ਪੁਲਿਸ ਨੂੰ ਬੁਲਾਇਆ ਸੀ ਦੋ ਤਿੰਨ ਵਾਰ, ਪੁਲਿਸ ਇੱਥੇ ਆਏ ਨਹੀਂ ਪਰ।
ਪੁਲਿਸ ਨੂੰ ਰਾਤ ਦੋ ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ। ਉਹ ਆਏ, ਉਹਨਾਂ ਦੀ ਸੁਣ ਕੇ ਚਲੇ ਗਏ, ਸਾਡੇ ਵੱਲ ਕੋਈ ਨਹੀਂ ਆਇਆ। ਨਾ ਅੱਗੇ ਰਵਿਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ, ਨਾ ਉੱਥੇ ਹੀ ਆਇਆ ਕੋਈ।
ਉੱਥੇ ਨਹੀਂ ਆਏ ਉਹ।
ਇਹਨਾਂ ਦੇ ਫਿਰ ਉਹਨਾਂ ਨੇ ਹੱਥੀ ਪੈ ਕੇ ਕੱਪੜੇ ਕੁੱਪੜੇ ਵੀ ਪਾੜੇ, ਵਾਲ ਵੂਲ ਵੀ ਬਥੇਰੇ ਖੋਏ। ਇਹਨਾਂ ਦਾ ਘਰ ਉਧਰ, ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਲੜਾਈ ਹੋਈ ਦੀ ਉੱਥੇ।
ਨਾਮ ਕੀ ਉਹਨਾਂ ਦਾ?
ਜਿਨ੍ਹਾਂ ਨੇ ਇਹ ਕੀਤੀਆਂ?
ਨਾ ਭਾਜੀ, ਉਹਨਾਂ ਨੂੰ ਜਾਣਦੇ ਨਹੀਂ ਹੁਣ ਹੈਗੇ ਤੇ ਮੋਨੂ ਕੁਲਚਿਆਂ ਵਾਲਾ ਇੱਕ ਤੇ ਕਹਿੰਦੇ, ਇੱਕ ਉਹਦਾ ਭਰਾ ਰੋਹ ਲਾਉਂਦਾ ਅੱਡੇ ਤੇ।
ਮੋਨੂ ਕੁਲਚੇ ਵਾਲਾ ਵਾਦਾ ਜੇਲ੍ਹ ਚ ਵੀ ਰਿਹਾ, ਸਮਾਨ।
ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ, ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚਿਆਂ ਵਾਲੇ ਨੂੰ।
ਕੋਈ ਗੋਲੀਆਂ ਵਗੈਰਾ ਵੀ ਚਲੀਆਂ?
ਚੱਲੀਆਂ, ਚਾਰ ਪਿਸਤੌਲ ਹੀ ਉਹਨਾਂ ਕੋਲੋਂ।
ਤੇ ਕੋਈ ਕਿਰਪਾਨਾਂ ਵਗੈਰਾ ਵੀ ਚਲੀਆਂ? ਕਿਰਪਾਨਾਂ।
ਹਾਂਜੀ, ਕਿਰਪਾਨਾਂ ਵੀ ਚੱਲੀਆਂ।
ਹੁਣ ਕੀ ਮੰਗ ਕੀ ਕਰਦੇ ਹੋ? ਕਿੰਨੇ ਕੁ ਬੰਦੇ ਨੇ?
ਮੰਗ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਸੋ ਨਸ਼ਾ ਮੁੱਕਣਾ ਚਾਹੀਦਾ।
ਉਹਨਾਂ ਦੇ ਅੱਗੇ ਵੀ ਕੋਈ ਪਰਚੇ ਦਰਜ ਹੈਗੇ ਉਹਨਾਂ ਦੇ?
ਉਹਨਾਂ ਦੇ ਪਹਿਲੇ ਵੀ ਪਰਚੇ ਜਿਨ੍ਹਾਂ ਦੇ?
ਹੈਗੇ ਜੀ, ਉਹ ਬਦਮਾਸ਼ੀ ਕਰਦੇ ਪੂਰੀ ਪਿੰਡ 'ਚ।
ਬਦਮਾਸ਼ ਹੈਗੇ, ਪਰਚੇ ਜੇਲ੍ਹ ਚ ਵਿੱਚ ਰਹੇ ਆ।
ਹੁਣ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ? ਅੱਜ ਸਵੇਰੇ ਵੀ ਮੌਕੇ ਤੇ ਪੁਲਿਸ ਆਈ।
ਟੀਟੂ ਹੋ ਗਿਆ, ਮੋਨੂ।
ਪੁਲਿਸ ਆਈ ਮੌਕੇ ਤੇ, ਮੁੰਡਿਆਂ ਨੂੰ ਪਤਾ ਹੀ ਨਹੀਂ ਕੱਲ ਦੇ ਕਿੱਥੇ, ਕਦੀ ਕਿਸੇ ਨੂੰ ਫੜ ਕੇ ਲਈ ਜਾਂਦੇ, ਕਹਿੰਦੇ ਜਨਾਨੀਆਂ ਚੱਲੋ, ਨਹੀਂ ਨਾਲ ਬੰਦਿਆਂ ਕੀ, ਜਾਂ ਉਹਨਾਂ ਦੀਆਂ ਵੀ ਜਨਾਨੀਆਂ ਫੜਨ, ਅਸੀਂ ਵੀ ਨਾਲ ਚੱਲ ਜਾਂਗੇ।
ਸਮਝਦੇ ਕਿ ਪੁਲਿਸ ਧੱਕਾ ਕਰ ਰਹੀ ਹੈ?
ਧੱਕਾ ਕਰ ਰਹੀ ਨਹੀਂ, ਉਹਨਾਂ ਦੀਆਂ ਜਨਾਨੀਆਂ ਬਿਠਾ ਕੇ ਲਿਆਉਣ, ਅਸੀਂ ਵੀ ਨਾਲ ਚੱਲਾਂਗੇ।
ਗਾਓ
ਅਸੀਂ ਇਕੱਲੀਆਂ ਕਿੱਦਾਂ ਚੱਲ ਜੇ?
ਅਸੀਂ ਵੀ ਚੱਲ ਜਾਂਦੇ ਆ, ਉਹਨਾਂ ਨੂੰ ਵੀ ਲੈ ਆਉਣਾ, ਅਸੀਂ ਵੀ ਚੱਲ ਜਾਂਦੇ।
ਉਹਨਾਂ ਵੱਲੋਂ ਪੈਸੇ ਚੱਲ ਗਏ। ਰਾਤੀ ਗੋਲੀ ਦਾ ਸਾਰਾ ਮਹੱਲਾ ਮੁੱਕਰ ਗਿਆ, ਉੱਥੇ ਕੈਮਰੇ ਖਲੋਣ, ਗੋਲੀ ਰਾਤੀ ਚੱਲੀ, ਉਹਨਾਂ ਕੋਲ ਚਾਰ ਪਿਸਤੌਲ ਸੀ।
ਅਗਲੇ ਪਿਸਤੌਲਾ ਲੈ ਕੇ ਆਏ, ਬਦਮਾਸ਼ੀ ਵੀ ਪੂਰੀ ਕੀਤੀ।
ਅੱਛਾ ਜੀ, ਮਤਲਬ ਟੋਟਲ 8 ਤੋਂ 10 ਬੰਦੇ ਹੈਗੇ ਜਿਨ੍ਹਾਂ ਨੇ?
ਹਾਂਜੀ, ਜਾਣੀ ਕਿ ਪੰਜ ਕਿ 50 15 20 ਜਾਣੇ ਹੈਗੇ।
15 15।
ਦੱਸੋ ਨਾ ਭਾਈ ਮਾੜੇ ਦਾ ਦੱਸੋ ਨਾ ਵੀ ਇੱਥੇ ਰਾਤੀ ਇੱਕ ਇੱਥੇ ਜਿਹੜੀ ਵਾਰਦਾਤ ਹੋਈ, ਉਹਦੇ ਬਾਰੇ ਤੇ ਕੀ ਕਹਿਣਾ?
ਸਰ, ਰਾਤ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਮਾਰਨਿੰਗ PCR ਤੇ ਚੱਲਦਾ।
ਹਾਂਜੀ ਹਾਂਜੀ
ਥਾਣੇ ਬੀਜ ਚੌਂਕੀ ਵੱਲੋਂ ਮੇਰੀ PCR ਤੇ ਡਿਊਟੀ ਆ, ਤਾਂ ਮੈਂ ਇਹਨਾਂ ਨਾਲ ਆਇਆ ਸਟਾਫ ਨਾਲ ਤੇ ਹੁਣ ਆ ਕੇ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ, ਜੋ ਅੱਗੇ ਲੋਕੇਸ਼ਨ ਹੋਊਗੀ ਉਸ ਹਿਸਾਬ ਨਾਲ ਕਰਾਂਗੇ।
ਇਹਨਾਂ ਨੂੰ ਕਿਹਾ ਵੀ ਗੋਲੀਆਂ ਚੱਲੀਆਂ, ਖੋਲ ਵੀ ਜਿਹੜੇ ਤੁਹਾਨੂੰ ਦੇ ਦਿੱਤੇ ਗਏ ਨੇ।
ਆਹ ਕੋਲ ਹੁਣ ਇੱਕ ਆਪਾਂ ਚੈੱਕ ਕੀਤਾ, ਇੱਕ ਖੋਲ ਤੇ ਇੱਕ ਸਿੱਕਾ ਮਿਲਿਆ ਵਾ ਪਿਸਟਲ ਦਾ, ਰਿਵਾਲਵਰ ਦਾ, ਉਹ ਆਪਾਂ ਲੈ ਲਿਆ ਕਬਜ਼ੇ 'ਚ।
ਹਾਂਜੀ ਹਾਂਜੀ।
ਬਾਕੀ ਅਗਲੀ ਤਫਤੀਸ਼ ਚੱਲ ਰਹੀ ਆ, ਕੈਮਰੇ ਵਗੈਰਾ ਚੈੱਕ ਕਰਾਂਗੇ।
ਕਾਰਵਾਈ ਇਹਨਾਂ ਤੇ ਕੀਤੀ ਜਾਊਗੀ ਨਸ਼ੇ ਤੋਂ? ਇਹਨਾਂ ਨੇ ਕਿਹਾ ਨਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਲੀਆਂ ਚਲਾਈਆਂ ਗਈਆਂ।
ਸਰ, ਜੋ ਮੌਕੇ ਤੇ ਸਹੀ ਕਾਰਵਾਈ ਹੋਊਗੀ, ਉਹ ਕਾਰਵਾਈ ਕਰਨੀ ਪਊਗੀ। ਜੋ ਸਾਨੂੰ ਐਵੀਡੈਂਸ ਮਿਲੂਗੀ, ਉਹਦੇ ਮੁਤਾਬਕ ਕਾਰਵਾਈ, ਜੋ ਜੋ ਵੀ ਦੋਸ਼ੀ ਹੋਇਆ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਇਹ ਵੀ ਸਾਹਮਣੇ ਆਇਆ ਵੀ ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਸੀ ਉਹਨਾਂ ਉੱਤੇ।
ਇਹ ਸਭ ਚਲੋ ਮੈਂ ਤਾਂ ਪਿਸਤਾ ਸਭ ਪਹਿਲਾਂ ਬੇਨਤੀ ਕੀਤੀ, ਮੈਂ ਪੀਸੀਆਰ ਤੇ ਚੱਲਦਾ, ਉਹ ਥਾਣੇ 'ਚੋਂ ਰਿਕਾਰਡ ਕਢਾ ਕੇ ਵੈਰੀਫਾਈ ਕੀਤਾ ਜਾਊਗਾ। ਜਿੰਨੇ ਵੀ ਇਹਨਾਂ ਦੇ ਪਰਚੇ ਰਜਿਸਟਰ ਹੈਗੇ ਜਾਂ ਕਿੱਦਾਂ ਹੈਗੇ, ਕ੍ਰਿਮੀਨਲ ਬੰਦੇ ਕੀ ਹੈਗੇ, ਉਹ ਸਾਰਾ ਇਹਨਾਂ ਦਾ ਪਤਾ ਹੋਵੇ।
ਨਹੀਂ, ਬੜੇ ਚਿਰ ਦੇ ਕਰਦੇ ਨਸ਼ੇ ਦਾ ਕੰਮ ਉਹ।
ਬਾਕੀ ਦੂਜੀ ਗੱਲ ਭਾਜੀ।